ਸਾਉਣ ਅਸ਼ਟਮੀ ਨਵਰਾਤਰਿਆਂ ਤੇ ਜਿੱਥੇ ਪੰਜਾਬ ਦੇ ਕੋਨੇ-ਕੋਨੇ ਤੋਂ ਆ ਕੇ ਸੰਗਤ ਸ੍ਰੀ ਅਨੰਦਪੁਰ ਸਾਹਿਬ ਦੇ ਆਸ-ਪਾਸ ਲੰਗਰ ਲਗਾ ਰਹੀ ਹੈ, ਉੱਥੇ ਹੀ ਲੋਕਲ ਸੰਗਤ ਵੱਲੋਂ ਵੀ ਵੱਡੀ ਗਿਣਤੀ ਵਿੱਚ ਅਲੱਗ-ਅਲੱਗ ਪਕਵਾਨਾਂ ਦੇ ਲੰਗਰ ਲਗਾਏ ਜਾ ਰਹੇ ਹੈ। ਰੂਪਨਗਰ ਸ੍ਰੀ ਅਨੰਦਪੁਰ ਸਾਹਿਬ ਰੋਡ ਮਿਡਵਾ ਦੇ ਨਜ਼ਦੀਕ ਪਿੰਡ ਵਾਸੀਆਂ ਦੇ ਵੱਲੋਂ ਅਲੱਗ-ਅਲੱਗ ਪਕਵਾਨਾਂ ਦਾ ਲੰਗਰ ਲਗਾਇਆ ਗਿਆ ਹੈ। ਇਸ ਲੰਗਰ ਦੇ ਵਿੱਚ ਆਪਸੀ ਭਾਈਚਾਰਕ ਦੀ ਸਾਂਝਾ ਦੀ ਬਹੁਤ ਹੀ ਸੋਹਣੀ ਤਸਵੀਰ ਦੇਖਣ ਨੂੰ ਮਿਲਦੀ ਹੈ, ਜਿੱਥੇ ਸਾਰਾ ਹੀ ਪਿੰਡ ਆ ਕੇ ਲੰਗਰ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੇਵਾ ਕਰਦਾ ਹੈ। ਲੰਗਰ ਪ੍ਰਬੰਧਕਾਂ ਨੇ ਦੱਸਿਆ ਕਿ ਇਹ ਲੰਗਰ ਚੌਵੀ ਘੰਟੇ ਚੱਲਦਾ ਹੈ ਅਤੇ ਸੰਗਤ ਨੂੰ ਅਲੱਗ-ਅਲੱਗ ਪਕਵਾਨਾਂ ਦਾ ਲੰਗਰ ਕੁਰਸੀਆਂ ਅਤੇ ਟੇਬਲਾਂ ਤੇ ਬਿਠਾ ਕੇ ਖਿਲਾਇਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਸਵੇਰ ਦੇ ਸਮੇਂ ਇਲਾਚੀ ਵਾਲੀ ਚਾਹ, ਦੁੱਧ, ਬਿਸਕੁਟ, ਸ਼ੱਕਰਪਾਰੇ, ਮੱਠੀ, ਜਦਕਿ ਦੁਪਹਿਰ ਦੇ ਭੋਜਨ ਦੇ ਵਿੱਚ ਦਾਲ, ਕੜ੍ਹੀ, ਛੋਲੇ, ਹਰੀ ਸਬਜ਼ੀ, ਮਟਰ ਪਨੀਰ, ਮਲਾਈ ਕੋਫਤਾ, ਮੰਡੇ, ਮਿੱਠੇ ਪਕਵਾਨਾਂ ਦੇ ਵਿੱਚ ਹਲਵਾ, ਜਲੇਬੀ, ਮਾਲਪੂੜੇ, ਖੀਰ ਦੇ ਲੰਗਰ ਲਗਾਏ ਜਾਂਦੇ ਹੈ। ਉਹਨਾਂ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਡਾ ਅਠਾਰਵਾਂ ਲੰਗਰ ਚੱਲ ਰਿਹਾ ਹੈ, ਜਿਸ ਦੇ ਵਿੱਚ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਲੰਗਰ ਛਕਦੀ ਹੈ।
क्या क्या नाम है जी? अभी पिछले साल भी है ना।
ਮੁੜ ਗਿਆ ਕੋਈ ਮੁੜ ਗਿਆ।
ਹਾਂਜੀ ਹਾਂਜੀ। ਚੈਨਲ ਵਾਲੇ ਹੈ, ਚੈਨਲ ਉਹ ਚੈਨਲ।
ਇੱਧਰ ਦੇਖੋ ਸੇਵਾਦਾਰ।
ਪਾਈਏ ਪਾਈਏ ਨਾ ਪਾਈਏ।
ਅਸੀਂ ਬਣਾ ਲੇਡੀਜ਼ ਦੀ ਵੀ ਬਣਾ
ਲੰਮੀ ਸਾਈਡ ਤੇ ਜਾਈ।
ਮਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਤਾ ਦੀ।
ਹੈ ਗਿਆ ਕਿਹੜੀ ਕਮੇਟੀ ਵੱਲੋਂ ਤੇ ਕਿੰਨਵਾਂ ਲੰਗਰ ਹੈ ਜੀ?
ਮੇਰਾ ਨਾਮ ਜਰਨੈਲ ਸਿੰਘ ਹੈ, ਮਿੰਡਮਾ ਤੇ ਮਿੰਡਮਾ ਕਮੇਟੀ ਲੰਗਰ ਪਿੰਡ ਮਿੰਡਮਾ, ਜੋ ਕਿ ਇਹ ਲਗਭਗ ਅਠਾਰ੍ਹਵਾਂ ਲੰਗਰ ਮਾਤਾ ਨੈਣਾ ਦੇਵੀ ਦੀ ਕਿਰਪਾ ਨਾਲ ਚੱਲਦਾ ਹੋਇਆ ਤੇ ਹਰ ਸਾਲ ਦੀ ਤਰ੍ਹਾਂ ਬੜੇ ਹੀ ਉਤਸ਼ਾਹ ਨਾਲ ਤੇ ਬੜੇ ਹੀ ਜੋਸ਼ ਨਾਲ ਸੇਵਾਦਾਰ ਲਗਾਉਂਦੇ ਆ ਤੇ ਸੇਵਾ ਕਰਦੇ ਆ ਤੇ ਮਾਤਾ ਦੀ ਕਿਰਪਾ ਬਹੁਤ ਹੈ ਲੰਗਰ ਦੇ ਵਿੱਚ। ਤੇ ਅਸੀਂ ਸਵੇਰ ਤੋਂ ਸੇਵਾ ਤੋਂ ਲੱਗੇ ਰਹਿੰਦੇ ਆ, ਲਗਭਗ ਸ਼ਾਮ ਨੂੰ ਬਾਰਾਂ ਇੱਕ ਵਜੇ ਤੱਕ ਲੰਗਰ ਚੱਲਦਾ ਹੈ ਤੇ ਮਾਤਾ ਦੀ ਕਿਰਪਾ ਨਾਲ ਬਹੁਤ ਵਧੀਆ ਲੰਗਰ ਚੱਲਦਾ ਤੇ ਸੇਵਾਦਾਰ ਵੀ ਸੇਵਾ ਕਰਾਉਂਦੇ ਆ। ਤੇ ਲੰਗਰ ਦੇ ਵਿੱਚ ਖੀਰ, ਪ੍ਰਸ਼ਾਦ, ਸਵੇਰੇ ਚਾਹ ਪਕੌੜਾ, ਬ੍ਰੈਡ ਤੇ ਮਾਲ ਪੂੜੇ, ਜਲੇਬੀਆਂ ਦਾ ਲੰਗਰ ਚੱਲਦਾ ਹੈ ਤੇ ਮਾਤਾ ਨੈਣਾ ਦੇਵੀ ਦੀ ਕਿਰਪਾ ਹੈ ਤੇ ਭੋਗ ਲਗਾ ਕੇ ਲੰਗਰ ਲਾ ਦਿੰਦੇ ਆ ਤੇ ਮਾਤਾ ਚੜ੍ਹਦੀ ਕਲਾ ਰੱਖੇ। ਤੇ ਸੋਨੂੰ ਪੰਡਤ ਜੀ, ਇਹਨਾਂ ਦਾ ਵੀ ਬਹੁਤ ਬੜਾ ਯੋਗਦਾਨ ਹੈ ਲੰਗਰ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਹ ਦਵਾਈਆਂ ਦਾ ਕੈਂਪ ਲਾਉਂਦੇ ਆ। ਮਾਤਾ ਚੜ੍ਹਦੀ ਕਲਾ ਰੱਖੇ ਔਰ ਸਾਨੂੰ ਬਹੁਤ ਬੜਾ ਯੋਗਦਾਨ ਦਿੰਦੇ ਆ ਲੰਗਰ ਦੇ ਵਿੱਚ। ਲੰਗਰ ਮਾਤਾ ਚੜ੍ਹਦੀ ਕਲਾ ਰੱਖੇ, ਹਰੇਕ ਸਾਲ ਦੀ ਤਰ੍ਹਾਂ ਇੱਦਾਂ ਹੀ ਲੱਗਦਾ ਰਹੇ। ਜੈ ਮਾਤਾ ਦੀ।
ਕਿੰਨੇ ਦਿਨ ਲੰਗਰ ਚੱਲਦਾ ਜੀ ਇਹ?
ਇਹ ਇਹ ਨੌ ਦਿਨ ਨੌ ਦਿਨ ਲੰਗਰ ਲੱਗਦਾ ਹੈ।
ਨੌ ਦਿਨ।
ਅੱਠ ਦਿਨ ਅਸ਼ਟਮੀ ਵਾਲੇ ਦਿਨ ਭੋਗ ਪੈਂਦਾ ਹੈ ਤੇ ਨੌ ਦਿਨ ਲੰਗਰ ਲੱਗਦਾ ਹੈ ਤੇ ਉਹ ਤੋਂ ਬਾਅਦ ਸ਼ਾਮ ਨੂੰ ਮਾਤਾ ਨੈਣਾ ਦੇਵੀ ਦਾ ਜਾਗਰਣ ਹੁੰਦਾ ਹੈ ਤੇ ਬਾਕੀ ਜਾਗਰਣ ਤੋਂ ਬਾਅਦ ਵੀ ਮਾਤਾ ਦੇ ਦਰਬਾਰ 'ਚ ਵੀ ਸੇਵਾਦਾਰ ਜਾਂਦੇ ਆ। ਮਾਤਾ ਚੜ੍ਹਦੀ ਕਲਾ ਰੱਖੇ।
ਕਿੰਨੇ ਕਿੰਨੇ ਕੁ ਸੇਵਾਦਾਰ ਜੀ ਸੇਵਾ ਕਰ ਰਹੇ ਜੀ?
ਸੇਵਾਦਾਰ ਬਹੁਤ ਹੈ ਜੀ, ਅਣਗਿਣਤ ਸੇਵਾਦਾਰ ਹੈ, ਜਿਹਦੀ ਜੋ ਮਾਤਾ ਹੁਕਮ ਕਰਦੀ ਹੈ।
ਨੌਜਵਾਨ, ਸਿਆਣੇ ਸਾਰੇ,
ਨੌਜਵਾਨ, ਬਜ਼ੁਰਗ ਸਾਰੇ, ਬੀਬੀਆਂ, ਮਾਤਾ ਸਾਰੀ ਸੇਵਾ ਕਰਦੇ ਆ ਤੇ ਨੌਜਵਾਨ ਪੀੜ੍ਹੀ ਨੇ ਬਹੁਤ ਵਧੀਆ ਲੰਗਰ ਦਾ ਭਾਰ ਸੰਭਾਲਿਆ ਹੈ ਤੇ ਬਜ਼ੁਰਗਾਂ ਨੇ ਵੀ ਬਹੁਤ ਸੇਵਾ ਕਰਦੇ ਆ।
ਬੀਬੀਆਂ, ਮਾਤਾ, ਭੈਣਾਂ ਸਾਰੀਆਂ ਹੀ ਸੇਵਾ ਕਰਦੇ ਜੀ ਸਵੇਰ ਤੇ ਸ਼ਾਮ ਤੱਕ।
ਮਾਤਾ ਚੜ੍ਹਦੀ ਕਲਾ ਰੱਖੇ, ਹਰੇਕ ਸਾਲ ਦੀ ਤਰ੍ਹਾਂ ਮਾਤਾ ਇੱਦਾਂ ਹੀ ਕਿਰਪਾ ਬਣਾਈ ਰੱਖੇ।
ਕਿੰਨੀ ਕੁ ਸੰਗਤ ਆ ਰਹੀ ਹੈ ਲੰਗਰ ਛਕਣ ਲਈ?
ਸੰਗਤ ਬਹੁਤ, ਲਗਭਗ ਦੋ ਚਾਰ ਦਿਨ ਤੋਂ ਬਹੁਤ ਰਸ਼ ਪੈ ਰਿਹਾ ਲੰਗਰ ਦੇ ਵਿੱਚ ਤੇ ਸੰਗਤ ਦਾ ਬਹੁਤ ਵਾਧਾ ਹੋ ਰਿਹਾ ਹੈ ਤੇ ਸਾਨੂੰ ਤਾਂ ਬਹੁਤ ਖੁਸ਼ੀ ਹੈ। ਜਿੰਨੇ ਸੰਗਤ ਆਏ, ਲੰਗਰ ਛਕੇ, ਵੱਧ ਤੋਂ ਵੱਧ ਅਸੀਂ ਤਿਆਰ ਹੈ, ਸਾਡੇ ਸੇਵਾਦਾਰ ਤਿਆਰ ਹੈ, ਸਾਡੀ ਲੰਗਰ ਕਮੇਟੀ ਮਿੰਡਵਾ ਤਿਆਰ ਹੈ। ਜੈ ਮਾਤਾ ਦੀ।
ਅਸੀਂ ਸਾਰੀ ਲੰਗਰ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਰਾਤਿਆਂ 'ਚ ਇਹ ਸੇਵਾ ਕੀਤੀ ਹੈ, ਉਹ ਸਾਰੇ ਵਧਾਈ ਦੇ ਪਾਤਰ ਹੈ। ਬਾਕੀ ਸਾਡੇ ਡਿਪਾਰਟਮੈਂਟ ਵੱਲੋਂ ਪੀ ਐਸ ਸੀ ਕੀਰਤਪੁਰ ਸਾਹਿਬ ਦੇ ਐਸ ਐਮ ਓ ਦੇ ਹੁਕਮਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਾਂ ਲਾਲ ਦਵਾਈ ਪਾ ਰਹੇ ਹਾਂ, ਕਲੋਰੀਨੇਸ਼ਨ ਕਰ ਰਹੇ ਹਾਂ। ਹਰੇਕ ਮੰਦਰ ਦੀ ਬਰੀਕੀ ਨਾਲ ਆਪਾਂ ਜਾਂਚ ਕਰਕੇ ਉਹਨਾਂ 'ਚ ਸਮੇਂ-ਸਮੇਂ 'ਤੇ ਦਵਾਈ ਪਵਾ ਰਹੇ ਹਾਂ, ਤਾਂ ਕਿ ਜਿਹੜੇ ਵੀ ਸ਼ਰਧਾਲੂ ਆਉਂਦੇ ਆ ਉਹ ਤੰਦਰੁਸਤ ਰਹਿਣ, ਡਾਇਰੀਆ ਨਾ ਹੋਵੇ, ਤਾਂ ਕਿ ਤੰਦਰੁਸਤੀ ਨਾਲ ਆਪਣੇ ਘਰ ਜਾਣ।
ਕਿਹੜੀ ਕਿਹੜੀ ਦਵਾਈਆਂ ਮੁਹੱਈਆ ਕਰਾਈਆਂ ਇੱਥੇ?
ਦਵਾਈਆਂ ਤਾਂ ਨਹੀਂ, ਆਪਣੇ ਪਰਸਨਲ ਤੌਰ 'ਤੇ ਦਵਾਈਆਂ ਲਈਆਂ, ਪਰਚੇਜ਼ ਕੀਤੀਆਂ ਏ ਅਤੇ ਸੇਵਾ ਕਰ ਰਹੇ ਆ ਜਿਹੜੇ ਪਿੰਡ ਦੇ ਦਾਨੀ ਸੱਜਣ ਹੈਗੇ ਆ।
ਰਾਕੇਸ਼ ਸ਼ਰਮਾ ਜੀ।
ਸੋਨੂ ਪੰਡਤ ਜੀ ਸਾਡੇ ਹੈਗੇ ਆ, ਜੋ ਇਹ ਪਿਛਲੇ ਸਾਲ ਵੀ ਸੇਵਾ ਕੀਤੀ ਹੈ, ਇਸ ਵਾਰ ਵੀ ਖੁੱਲੇ ਦਿਲੋਂ ਇਹ ਸੇਵਾ ਕਰ ਰਹੇ ਹੈ। ਫਾਰਮਾਸਿਸਟ ਆਏ ਹੋਏ ਆ, ਉਹ ਦਿਨ ਰਾਤ ਸੇਵਾ ਕਰ ਰਹੇ ਆ। ਹੋਲੇ ਮਹੱਲੇ ਨੂੰ ਵੀ ਇਸੇ ਤਰ੍ਹਾਂ ਇਹ ਸੇਵਾ ਕਰਦੇ ਹੈਗੇ ਆ, ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਟੀਮ ਹਮੇਸ਼ਾ ਇਹਨਾਂ ਨਾਲ ਹੈਲਪ ਕਰਦੀ ਹੈ ਤੇ ਇਹ ਸਾਡੀ ਹੈਲਪ ਕਰਦੇ ਆ। ਇਹਨਾਂ ਦਾ ਇਸ ਗੱਲੋਂ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ।
ਹੋਰ ਖਾਣ।